ਬਸ ਚੰਦ ਸਕਿੰਟ।
ਜਿਹੜੇ Faridkot ਬਦਲ ਕੇ ਇੱਥੋਂ ਆਈਏਐਸ ਅਫਸਰ, ਡਿਪਟੀ ਕਮਿਸ਼ਨਰ ਜਿਹੜੇ ਬਦਲ ਕੇ ਚੰਡੀਗੜ੍ਹ ਗਏ ਆ, ਤਾਂ ਉੱਥੇ ਉਹ ਸਰਕਾਰ ਦਾ ਇੱਕ ਮੁੱਖ ਅੰਗ ਰਹੇ ਆ। ਕਿ ਜਿਹੜੇ Faridkot ਡਿਪਟੀ ਕਮਿਸ਼ਨਰ ਰਹੇ ਆ, ਉਹਨਾਂ ਦੀ ਪੰਜਾਬ ਸਰਕਾਰ ਦੇ ਚੰਡੀਗੜ੍ਹ ਜਿਹੜੇ ਮੁੱਖ ਸਕੱਤਰੇਤ ਆ, ਉੱਥੇ ਵੀ ਉਹਨਾਂ ਦੀ ਜਿਹੜੀ ਤੂਤੀ ਬੋਲਦੀ ਹੈ। ਉਹ ਆਪਾਂ ਜੇ ਪਿੱਛੋਂ ਤੋਂ ਚੱਲੀਏ ਤੇ ਭਾਵੇਂ ਆਪਾਂ ਇਹਦੇ ਸਰਵੇਸ਼ ਕੌਸ਼ਲ ਜੀ ਆ, ਉਹ Faridkot ਦੇ ਸਫਲ ਡੀਸੀ ਵੀ ਰਹੇ ਤੇ ਉਹ ਮੁੱਖ ਮੰਤਰੀ ਦੇ ਚੀਫ ਸੈਕਟਰੀ ਵੀ ਰਹੇ ਹੈਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਦੇ ਵਿੱਚ ਸਮੇਂ-ਸਮੇਂ ਰਹੇ ਡਿਪਟੀ ਕਮਿਸ਼ਨਰ, ਹਮੇਸ਼ਾ ਹੀ ਉਹਨਾਂ ਦੀ ਇੱਥੋਂ ਬਦਲਣ ਤੋਂ ਬਾਅਦ ਸਰਕਾਰ ਦੇ ਵਿੱਚ ਜਾ ਕੇ ਤੂਤੀ ਬੋਲਣ ਲੱਗਦੀ ਆ ਤੇ ਅੱਜ ਵੀ ਇੱਕ ਦਰਜਨ ਦੇ ਕਰੀਬ ਅਜਿਹੇ Faridkot ਦੇ ਡਿਪਟੀ ਕਮਿਸ਼ਨਰ ਰਹਿ ਚੁੱਕੇ ਆ, ਉਹਨਾਂ ਦੀ ਪੰਜਾਬ ਦੀ ਸਰਕਾਰ ਦੇ ਵਿੱਚ, ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਤੂਤੀ ਬੋਲ ਰਹੀ ਆ। ਚਾਹੇ ਉਹ ਰਵੀ ਭਗਤ ਹੋਵੇ, ਚਾਹੇ ਉਹ ਮਾਲਵਿੰਦਰ ਸਿੰਘ ਜੱਗੀ ਹੋਵੇ, ਚਾਹੇ ਉਹ ਅਲੋਕ ਸ਼ੇਖਰ ਹੋਵੇ, ਚਾਹੇ ਉਹ ਏ ਵੇਨੂ ਪ੍ਰਸਾਦ ਹੋਵੇ, ਯਾਨੀ ਇੱਕ ਦਰਜਨ ਦੇ ਕਰੀਬ ਅਜਿਹੇ ਡਿਪਟੀ ਕਮਿਸ਼ਨਰ ਇੱਥੇ ਰਹਿ ਚੁੱਕੇ ਆ Faridkot ਦੇ ਵਿੱਚ ਸਮੇਂ-ਸਮੇਂ ਤੇ ਉਹ ਇਸ ਵੇਲੇ ਉੱਚ ਅਹੁਦਿਆਂ ਤੇ ਬੈਠੇ ਸਰਕਾਰ ਦੇ ਵਿੱਚ ਆ ਤੇ ਸਰਕਾਰ ਦੇ ਵਿੱਚ ਉਹਨਾਂ ਦੀ ਤੂਤੀ ਬੋਲ ਰਹੀ ਆ। Faridkot ਦੇ ਵਿੱਚ ਰਹਿ ਚੁੱਕੇ ਡਿਪਟੀ ਕਮਿਸ਼ਨਰਾਂ ਨੂੰ ਜਿਹੜੀ ਸ਼ਕਤੀ ਮਿਲਦੀ ਹੈ ਇੱਥੇ ਲੋਕਾਂ ਦੀ ਸੇਵਾ ਕਰਨ ਤੋਂ ਬਾਅਦ, ਉਹ ਸਿਰਫ ਹੁਣ ਹੀ ਨਹੀਂ ਮਿਲਣੀ ਸ਼ੁਰੂ ਹੋਈ। ਉਹ ਚਾਹੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੋਵੇ, ਉਸ ਵੇਲੇ ਵੀ ਸਰਵੇਸ਼ ਕੌਸ਼ਲ ਉੱਥੇ ਪ੍ਰਮੁੱਖ ਰਹੇ ਆ, ਤੇ ਚਾਹੇ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੋਵੇ, ਉੱਥੇ ਵੀ ਰਮੇਸ਼ ਇੰਦਰ ਸਿੰਘ ਉੱਥੇ ਮੁੱਖ ਪਾਵਰ 'ਚ ਰਹੇ ਆ, ਉਹਨਾਂ ਦੀ ਤੂਤੀ ਬੋਲਦੀ ਰਹੀ ਹੈ। ਆਓ ਇਸ ਬਾਰੇ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜੱਸ ਤੋਂ ਕਿ ਪੁੱਛਦੇ ਹਾਂ ਕਿ Faridkot ਵਾਲਿਆਂ ਦੀ ਕਿਸ ਤਰ੍ਹਾਂ ਇਸ ਵੇਲੇ ਸਰਕਾਰ ਦੇ ਵਿੱਚ ਤੂਤੀ ਬੋਲ ਰਹੀ ਹੈ।
ਹਾਲੀ ਸਾਹਿਬ, ਇਹ ਤੁਹਾਡੀ ਗੱਲ ਠੀਕ ਹੈ ਕਿ ਆਪਾਂ ਪਿਛਲੇ ਲੰਮੇ ਸਮੇਂ ਤੋਂ ਕਹਿ ਸਕਦੇ ਹਾਂ ਕਿ ਜਿਹੜੇ Faridkot ਡਿਪਟੀ ਕਮਿਸ਼ਨਰ ਰਹੇ ਆ, ਉਹਨਾਂ ਦੀ ਪੰਜਾਬ ਸਰਕਾਰ ਦੇ ਚੰਡੀਗੜ੍ਹ ਜਿਹੜੇ ਮੁੱਖ ਸਕੱਤਰੇਤ ਆ, ਉੱਥੇ ਵੀ ਉਹਨਾਂ ਦੀ ਜਿਹੜੀ ਤੂਤੀ ਬੋਲਦੀ ਹੈ। ਉਹ ਆਪਾਂ ਜੇ ਪਿੱਛੋਂ ਤੋਂ ਚੱਲੀਏ ਤੇ ਭਾਵੇਂ ਆਪਾਂ ਇਹਦੇ ਸਰਵੇਸ਼ ਕੌਸ਼ਲ ਜੀ ਆ, ਉਹ Faridkot ਦੇ ਸਫਲ ਡੀਸੀ ਵੀ ਰਹੇ ਤੇ ਉਹ ਮੁੱਖ ਮੰਤਰੀ ਦੇ ਚੀਫ ਸੈਕਟਰੀ ਵੀ ਰਹੇ ਹੈਗੇ ਤੇ ਉਹਨਾਂ ਨੇ ਬਹੁਤ ਲੰਮਾ ਸਮਾਂ ਆਪਦਾ ਕੰਮ ਕੀਤਾ ਔਰ ਉਹ I think ਉਸ ਤੋਂ ਬਾਅਦ Faridkot ਗੇੜਾ ਵੀ ਮਾਰਦੇ ਰਹੇ। ਤੇ ਹੁਣ ਜਿਹੜੇ ਆਪਾਂ ਲੇਟੈਸਟ ਪੋਜੀਸ਼ਨ ਵੇਖ ਸਕਦੇ, ਉਹਦੇ 'ਚ ਜਿੰਨੇ ਵੀ ਮੇਨ ਅਹੁਦੇ ਦਿੱਤੇ ਗਏ ਆ, ਭਾਵੇਂ ਮੁੱਖ ਮੰਤਰੀ ਦਾ ਪ੍ਰਮੁੱਖ ਸਕੱਤਰ ਹੋਵੇ ਜਾਂ ਮਤਲਬ ਉਸ ਤੋਂ ਪਹਿਲਾਂ ਏ ਵੇਨੂ ਪ੍ਰਸਾਦ ਸੀ, ਉਹ ਡੀਸੀ Faridkot ਰਹੇ ਸੀ, ਉਹ ਵੀ ਮੁੱਖ ਮੰਤਰੀ ਦੇ ਚੀਫ ਰਹੇ। ਹੁਣ ਰਵੀ ਭਗਤ ਜੀ ਆ, ਜਾਂ ਇਹ ਕਹ ਲਓ ਵੀ ਜਿਹੜਾ ਵੀ ਡੀਸੀ ਹੈਗਾ, ਭਾਵੇਂ ਸਾਡੇ ਅਲੋਕ ਸ਼ੇਖਰ ਰਹੇ ਹੈਗੇ ਆ ਜਾਂ ਮਾਲਵਿੰਦਰ ਸਿੰਘ ਜੱਗੀ ਹੈਗੇ ਆ ਤੇ ਮਤਲਬ ਵਿਜੇ ਆਜ਼ਾਦੇ ਹੈਗੇ ਆ ਜਾਂ ਵੀ ਕੇ ਮੀਨਾ ਹੈਗੇ ਆ, ਉਹ ਜਿਹੜੇ Faridkot ਬਦਲ ਕੇ ਇੱਥੋਂ ਆਈਏਐਸ ਅਫਸਰ, ਡਿਪਟੀ ਕਮਿਸ਼ਨਰ ਜਿਹੜੇ ਬਦਲ ਕੇ ਚੰਡੀਗੜ੍ਹ ਗਏ ਆ, ਤਾਂ ਉੱਥੇ ਉਹ ਸਰਕਾਰ ਦਾ ਇੱਕ ਮੁੱਖ ਅੰਗ ਰਹੇ ਆ। ਹੁਣ ਰਵੀ ਭਗਤ ਜੀ Faridkot ਇੱਥੇ ਡੀਸੀ ਰਹੇ, ਉਹਨਾਂ ਦੀ ਪਰਫਾਰਮੈਂਸ ਬਹੁਤ ਵਧੀਆ ਰਹੀ ਹੈ ਔਰ ਇੱਕ ਤਜਰਬੇਕਾਰ ਅਫਸਰ ਹੈਗੇ ਤੇ ਹੁਣ ਉਹਨਾਂ ਨੂੰ ਮੁੱਖ ਮੰਤਰੀ ਪੰਜਾਬ ਦਾ ਜਿਹੜਾ ਪ੍ਰਮੁੱਖ ਸਕੱਤਰ ਨਿਯੁਕਤ ਕੀਤਾ ਗਿਆ। ਤਾਂ ਆਪਾਂ ਇਹ ਗੱਲ ਬੜੇ ਪ੍ਰਾਊਡ ਨਾਲ ਕਹਿ ਸਕਦੇ ਹਾਂ ਕਿ ਜਿਹੜੇ ਡਿਪਟੀ ਕਮਿਸ਼ਨਰ Faridkot ਦੇ ਰਹੇ ਆ ਕਿਸੇ ਵੇਲੇ, ਹੁਣ ਉਹਨਾਂ ਦੀ ਜਾਂ ਮਤਲਬ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦੀ ਸਕੱਤਰੇਤ ਦੇ ਵਿੱਚ ਜਿਹੜੀ ਹੈਗੀ ਆ ਉਹ ਤੂਤੀ ਬੋਲਦੀ ਆ। ਤਾਂ ਸ਼ਾਇਦ ਇਸੇ ਕਰਕੇ ਆਪਾਂ ਨੂੰ ਐਂ ਲੱਗਦਾ ਹੈਗਾ ਕਿ ਜਿਹੜੇ Faridkot ਨਾਲ ਜਾਂ ਇਸ ਇਲਾਕੇ ਨਾਲ ਜੁੜੇ ਮਸਲੇ ਪਿੰਡਾਂ ਦੇ ਹੈਗੇ ਆ, ਉਹ ਜਦੋਂ ਉੱਥੇ ਵਿਚਾਰੇ ਜਾਂਦੇ ਆ ਤਾਂ ਉਹਨਾਂ ਦੇ ਕਾਫੀ ਹੱਲ ਵੀ ਹੁੰਦੇ, ਜਿਵੇਂ ਆਪਾਂ ਪੁਲਾਂ ਵਾਲੀ ਗੱਲ ਕਰ ਸਕਦੇ ਹਾਂ ਜਾਂ ਜਿਹੜੀਆਂ ਹੈਰੀਟੇਜ ਬਿਲਡਿੰਗ ਨੂੰ ਮਤਲਬ ਟੇਕ ਓਵਰ ਕਰਨ ਦਾ ਸੀ, ਤੇ ਉਹਦੇ 'ਚ ਸਰਕਾਰ ਜਿਹੜੀ ਦਿਲਚਸਪੀ ਵਿਖਾਈ ਉਹਦਾ ਇਹੀ ਹੈ ਕਿ ਜਿਹੜੇ ਫੀਲਡ 'ਚ ਅਫਸਰ ਗਏ ਹੋਏ ਆ ਉਹ ਹੁਣ ਉੱਥੇ ਪੰਜਾਬ ਸਰਕਾਰ ਚਲਾ ਰਹੇ ਹੈਗੇ ਆ। ਇਹ ਵੇਨੂ ਪ੍ਰਸਾਦ ਤੇ ਰਵੀ ਭਗਤ ਤਾਂ ਮੁੱਖ ਮੰਤਰੀ ਭਗਵੰਤ ਮਾਨ ਦੇ ਸਹੁੰ ਚੁੱਕਣ ਵਾਲੇ ਦਿਨ ਤੋਂ ਲੈ ਕੇ ਅੱਜ ਤੱਕ ਲਗਾਤਾਰ ਉਹਨਾਂ ਦੇ ਨਾਲ ਹੀ ਰਹੇ ਹੈਗੇ। ਤੇ ਹੁਣ ਜਿਹੜਾ ਹੈਗਾ ਰਵੀ ਭਗਤ ਜੀ ਜਿਹੜਾ ਹੈਗਾ ਉਹਨਾਂ ਨੂੰ ਪ੍ਰਮੁੱਖ ਸਕੱਤਰ ਬਣਨ ਦਾ ਮੌਕਾ ਮਿਲਿਆ ਤੇ ਸ਼ਾਇਦ ਉਹ ਆਉਣ ਵਾਲੇ ਸਮੇਂ ਦੇ ਵਿੱਚ Faridkot ਵੀ ਫੇਰੀ ਤੇ ਆਉਣਗੇ। ਜਿਹੜੇ Faridkot